ਹੈਲੋ ਦੋਸਤੋ, ਸਤਿ ਸ੍ਰੀ ਅਕਾਲ ਜੀ। ਦੇਖਿਆ ਭੁਲੱਥ ਦਾ ਟੂਰਨਾਮੈਂਟ ਫੇ ਕਿੰਨਾ ਅੱਤ ਕਰਾਇਆ ਬੱਲ ਸਾਹਿਬ ਨੇ। ਬਹੁਤ ਵਧੀਆ ਟੂਰਨਾਮੈਂਟ ਸੀਗਾ ਜੀ, ਖਿਡਾਰੀ ਵੀ ਸਾਰੇ ਖੁਸ਼ ਕਰਤੇ ਉਹਨਾਂ ਨੇ, ਪਰ ਐਂਡ 'ਤੇ ਆਪਣੇ ਬੰਦਿਆਂ ਨੇ ਕੰਮ ਖਰਾਬ ਕਰਤਾ ਜੀ। ਮਦੀ ਐਂਡ 'ਤੇ ਨਾ ਆਪਣੀ ਮਧੀੜ ਨੇ ਕੰਮ ਖਰਾਬ ਕਰਤਾ, ਨਹੀਂ ਤਾਂ ਟੂਰਨਾਮੈਂਟ ਤਾਂ ਬਹੁਤ ਵਧੀਆ ਹੋਇਆ ਵਾ। ਬੜੇ ਸੋਹਣੇ ਟੋਕਨ ਕੱਢਣ ਲੱਗੇ ਸੀ ਸਾਰਿਆਂ ਦੇ। ਚਲੋ ਕਿਸੇ ਦੀ ਕਿਸਮਤ ਤਾਂ ਚਮਕਦੀ, ਪਰ ਜੇ ਇਹਨਾਂ ਨੇ ਕਹਿੰਦੇ ਹੂੜਮਤ ਕੀਤੀ, ਉਹਨਾਂ ਨੇ ਵਿਚਾਰੇ ਜਿਹੜੇ ਸਵੇਰ ਦੇ ਤੜਕੇ ਦੇ ਆਣ ਕੇ ਬੈਠੇ, ਉਹਨਾਂ ਦੀ ਵੀ ਕਿਸਮਤ 'ਤੇ ਪਾਣੀ ਫੇਰਤਾ। ਇੱਦਾਂ ਨਹੀਂ ਕਰਨੀ ਚਾਹੀਦੀ ਭਰਾ ਮੇਰਾ। ਜੇ ਵੀ ਰਲ ਮਿਲ ਕੇ ਬੰਦਾ ਚਲੋ ਟੂਰਨਾਮੈਂਟ ਦੇਖਣ ਆਇਆ ਦੇਖੋ, ਪਰ ਹੂੜਮਤ ਤਾਂ ਨਾ ਕਰੋ। ਹੂੜਮਤ ਜਦੋਂ ਹੁੰਦੀ ਉਦੋਂ ਲੜਾਈਆਂ ਹੁੰਦੀਆਂ ਵਾ। ਪਰ ਤੁਸੀਂ ਗਲਤ ਕੀਤਾ ਜਿਹੜਾ ਐਂਡ 'ਤੇ ਆਪਣੇ ਇੰਨੇ ਵਧੀਆ ਟੂਰਨਾਮੈਂਟ ਕੀਤਾ ਬ- ਬਾਲੋ ਸਾਹਿਬ ਨੇ, ਇੰਨੇ ਕਰੋੜਾਂ ਰੁਪਈਆ ਲਾ ਤਾ, ਪਰ ਐਂਡ 'ਤੇ ਜਿਹੜਾ ਕੰਮ ਮਾੜਾ ਕਰ ਗਏ। ਮਧੀੜ ਹਟਦੀ ਨਹੀਂ ਸੀ, ਗਰਾਊਂਡ 'ਚ ਹੀ ਭੱਜੀ ਫਿਰਦੀ ਸੀ। ਕਿੰਨੀ ਵਾਰੀ ਬਾਲੋ ਸਾਹਿਬ ਨੇ ਮਿੰਨਤਾਂ ਕੀਤੀਆਂ, ਪਰ ਬਾਲੋ ਸਾਹਿਬ ਦੀ ਕਿਸੇ ਨੇ ਨਹੀਂ ਮੰਨੀ। ਉਹ ਵਿਚਾਰਿਆਂ ਦਾ ਕੀ ਕਸੂਰ ਸੀ ਜਿਹੜੇ ਵਿਚਾਰੇ ਸਵੇਰ ਦੇ ਪੰਜ ਵਜੇ ਦੇ ਬੈਠੇ ਆਣਗੇ, ਦੋ ਦੋ ਤਿੰਨ ਤਿੰਨ ਦਿਨ ਹੋ ਗਏ ਬੈਠਿਆਂ ਨੂੰ। ਚਲੋ ਉਹਨਾਂ ਨੂੰ ਆਸ ਸੀਗੀ ਚਲੋ ਸਾਡੀ ਕਿਸਮਤ ਕਿਸੇ ਦੀ ਚਮਕੂਗੀ, ਮਿਲੂਗਾ ਕਿਸੇ ਨੂੰ ਕੁਛ ਨਾ ਕੁਛ, ਪਰ ਟੂਰਨਾਮੈਂਟ ਐਂਡ ਸੀਗਾ। ਹਾਂਜੀ, ਸੀਲੂ ਨੇ ਬਹੁਤ ਵਧੀਆ ਬ- ਬ- ਖੇਡਿਆ ਖਿਡਾਰੀ, ਠੀਕ ਹੈ ਜੀ। ਅੰਬਾ ਸੂਰ ਸਿੰਘ ਬਹੁਤ ਵਧੀਆ ਖੇਡਿਆ, ਠੀਕ ਹੈ ਜੀ। ਪਰ ਉਹ ਫਰਿਆਦ ਤੇ ਸਾਜੀ ਹੈ ਨਹੀਂ ਜਿਹਦੇ ਕਰਕੇ ਆਪਾਂ ਗਏ ਸੀਗੇ। ਉਹ ਪਤਾ ਨਹੀਂ ਕਿਸ ਕਰਕੇ ਨਹੀਂ ਆਏ, ਖਰੇ ਬਾਹਰ ਗਏ ਆ, ਟੂਰਨਾਮੈਂਟ ਖੇਡਣ ਗਏ ਆ, ਇਹ ਨਹੀਂ ਪਤਾ ਕਿ ਸੱਟ ਚੋਟ ਲੱਗੀ ਹੈ ਜਾਂ ਰੱਬ ਸੁੱਖ ਰੱਖੇ। ਆਏ ਨਹੀਂ, ਪਰ ਆਪਾਂ ਦੇਖਣ ਉਹਨਾਂ ਦੋਨਾਂ ਨੂੰ ਗਏ ਭਰਾਵਾਂ ਨੂੰ। ਬਾਕੀ ਟੂਰਨਾਮੈਂਟ ਐਂਡ ਸੀਗਾ, ਆਪਾਂ ਗਏ ਸੀਗੇ, ਆਪਾਂ ਆ ਗਏ। ਦੋ ਕੁ ਵਜੇ ਗਏ ਅਤੇ ਚਾਰ ਕੁ ਵਜੇ ਮੁੜ ਆਏ, ਕਿਉਂਕਿ ਉੱਥੇ ਦੇਖਣ ਨੂੰ ਜਗ੍ਹਾ ਹੀ ਹੈ ਨਹੀਂ ਸੀ, ਇੰਨਾ ਰਸ਼ ਸੀਗਾ, ਇਕੱਠ ਹੀ ਇੰਨਾ ਹੋਇਆ ਸੀਗਾ। ਜਿੰਨੀ ਮਰਜ਼ੀ ਆਪਣੇ ਬਾਲ ਸਾਹਿਬ ਜਿੰਨਾ ਮਰਜ਼ੀ ਗਰਾਊਂਡ ਖੁੱਲ੍ਹੀ ਕਰ ਲਵੇ, ਜਿੰਨੀ ਗਰਾਊਂਡ ਖੁੱਲ੍ਹੀ ਹੋਊਗੀ ਉਨਾ ਹੀ ਰ- ਇਕੱਠ ਭਾਰੀ ਪੈਣਾ ਵਾ, ਕਿਉਂਕਿ ਨੰਬਰ ਵਨ 'ਤੇ ਆ ਗਿਆ ਜੀ ਉਹ ਟੂਰਨਾਮੈਂਟ। ਨੰਬਰ ਵਨ 'ਤੇ ਟੂਰਨਾਮੈਂਟ ਆਉਣ ਕਰਕੇ ਹੁਣ ਮ- ਹੋਰ ਰਸ਼ ਪਿਆ ਕਰਨਾ, ਇਹ ਤੋਂ ਵੀ ਜ਼ਿਆਦਾ ਰਸ਼ ਪਿਆ ਕਰਨਾ ਦੇਖੀ ਗਾਂਹ ਤੋਂ। ਹੁਣ ਬਾਲ ਸਾਹਿਬ ਕਹਿੰਦਾ ਜਿਹੜੇ ਐਂਡਲੇ ਜਿਹੜੇ ਆਪਾਂ ਉਹ ਕੱਢਣੇ ਸੀਗੇ, ਉਹ ਆਪਾਂ ਉਹ ਕਰਾਂਗੇ ਦੂਜਾ ਕੀ ਕਹਿੰਦੇ ਆ, ਦੋ ਹਜ਼ਾਰ ਛੱਬੀ ਨੂੰ ਅਪ੍ਰੈਲ ਮਹੀਨੇ ਬਾਰਾਂ ਤਰੀਕ ਨੂੰ ਸਾਰੇ ਉਹ ਕੱਢ ਦੇਣੇ ਜਿਹੜੇ ਜਿਹੜੇ ਆਪਣੇ ਬਚੇ ਬਚੇ ਆ ਨਾ, ਉਹ ਦੂਜੇ ਕੀ ਕਹਿੰਦੇ ਹੁੰਦੇ ਆ ਇਨਾਮ, ਜਿੱਦਾਂ ਮੋਟਰਸਾਈਕਲ ਹੋ ਗਿਆ, ਟਰੈਕਟਰ ਹੋ ਗਈ, ਗੱਡੀ ਜੀਪ ਹੋ ਗਈ, ਐਲ ਸੀ ਡੀਆਂ ਹੋ ਗਈਆਂ, ਸਾਈਕਲੀਆਂ ਹੋ ਗਈਆਂ, ਮੋਬਾਇਲ ਹੋ ਗਏ। ਇਹ ਉਹ ਕਹਿੰਦੇ ਆਪਾਂ ਪਹਿਲੇ ਦਿਨ ਹੀ ਕੱਢ ਦੇਣੇ ਬਾਰਾਂ ਤਰੀਕ ਨੂੰ। ਅਤੇ ਭਰਾ ਮੇਰਾ ਜੇ ਅਗਲੇ ਨੇ ਇੰਨਾ ਪੈਸਾ ਲਾਇਆ, ਪਰ ਅਗਲੇ ਨੇ ਤੁਸੀਂ ਮੂਡ ਖਰਾਬ ਕਰਤਾ ਸ਼ਾਮ ਜੀ ਨੂੰ। ਇੰਨਾ ਪੈਸਾ ਲਾਉਣ ਦੇ ਬਾਵਜੂਦ ਵੀ ਨਾ ਆਪਾਂ ਇੱਕ ਇੱਕ ਕੌਡੀ ਨਹੀਂ ਪਾ ਸਕਦੇ। ਜੇ ਕਹੀਏ ਨਾ ਆਪਾਂ ਕਹੀਏ ਆਪਾਂ ਇੱਕ ਕੌਡੀ ਪਾ ਲਈਏ, ਨਹੀਂ ਪਾ ਸਕਦੇ। ਉਹ ਤਾਂ ਚਲੋ ਭਲ ਭਲਵਾਨਾਂ ਦੀ ਉਹ ਆ ਦੂਜੀ ਖੇਡ ਕਰ ਸਕਦੇ ਆ, ਪਰ ਜਿਹੜਾ ਆਪਾਂ ਕੰਮ ਖਰਾਬ ਕਰਦੇ ਹਾਂ। ਉੱਥੇ ਕੁੜੀਆਂ ਜੀ ਟੂਰਨਾਮੈਂਟ ਖੇਡਣ ਦੀਆਂ, ਉਹਨਾਂ ਦੇ ਪਾਣੀ ਪੀ ਪੀ ਕੇ ਬੋਤਲਾਂ ਮਾਰਨ ਲੱਗ ਪਏ। ਦੱਸੋ ਕੁੜੀਆਂ ਦਾ ਕੀ ਕਸੂਰ ਹੈਗਾ? ਅਗਲੀਆਂ ਟੂਰਨਾਮੈਂਟ ਖੇਡਣ ਆਈਆਂ, ਇੰਨੀ ਦੂਰ ਆਪਣੇ ਕਰਕੇ ਆਈਆਂ, ਠੀਕ ਹੈ ਜੀ। ਅਤੇ ਫਿਰ ਉਸ ਕੋ ਆਪਣੇ ਕੀ ਕਹਿੰਦੇ ਹੁੰਦੇ ਆ ਬੌਂਸਰ, ਬੌਂਸਰਾਂ ਦੀ ਵੀ ਡਿਊਟੀ ਚਲੋ ਵਧੀਆ ਨਿਭਾਉਂਦੇ ਆ ਆਪਣੀ, ਉਹਨਾਂ ਦੇ ਜੀ ਬੋਤਲਾਂ ਮਾਰੀਆਂ। ਮੈਂ ਵੀ ਉੱਥੇ ਖੜ੍ਹਾ, ਮੇਰੇ ਸਾਹਮਣੇ।